ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਅੱਗੇ ਗੁਰੂ ਜੀ ਨੇ ਅਵਤਾਰ ਧਾਰਨਾ ਸ਼ੁਰੂ ਕਰ ਰਹੇ ਹਾਂ। ਰਾਜੇ ਰਾਮ ਨੂੰ ਸੱਤਿਆ ਮਾਰਗ ਦਰਸਾਇਆ। ਸੰਗਲਾ ਦੀਪ ਲੰਕਾ ਵਿੱਚ ਸਤਿਨਾਮ ਦਾ ਪ੍ਰਚਾਰ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਵਾਪਸ ਭਾਰਤ ਭੂਮੀ ਵਿੱਚ ਆ ਪਹੁੰਚੇ। ਰਾਮਾਨੰਦ ਸ਼ਹਿਰ ਵਿੱਚ ਧਰਮ ਪ੍ਰਚਾਰ ਕਰਦੇ ਦੇਸ਼ਾਂ ਦੇ ਅੰਦਰਲੇ ਹਿੱਸੇ ਵੱਲ ਨਹੀਂ ਮੁੜੇ, ਸਗੋਂ ਸਮੁੰਦਰ ਦੇ ਕਿਨਾਰੇ ਕਿਨਾਰੇ ਹੋ ਤੁਰੇ। ਮਹਾਰਾਜ ਜੀ ਪਿੱਛੇ ਨਹੀਂ ਮੁੜੇ, ਅੱਗੇ ਸਮੁੰਦਰ ਦੇ ਕਿਨਾਰੇ ਕਿਨਾਰੇ ਤੁਰੇ ਜਾਂਦੇ ਆ। ਹੌਲੀ ਹੌਲੀ ਪਲਮ ਕੋਟਾ ਪੁੱਜੇ। ਪਲਮ ਕੋਟਾ ਤੋਂ ਰਾਸ਼ਕੁਮਾਰੀ ਜਾ ਦੇਖੀ। ਰਾਸ਼ਕੁਮਾਰੀ ਤੋਂ ਚੰਡੂਰਗਰ, ਚੈ ਚੈਨਗਨੂਰ ਟਰਾਵਨਕੋਰ ਰਾਜ ਵਿੱਚ ਕੁਝ ਦਿਨ ਸਿੱਖੀ ਪ੍ਰਚਾਰ ਕੀਤਾ। ਉੱਥੇ ਗੁਰੂ ਜੀ ਨੇ ਕੁਛ ਦਿਨ ਰਹਿ ਕੇ ਸਿੱਖੀ ਪ੍ਰਚਾਰ ਕੀਤਾ। ਗੁਰੂ ਜੀ ਨੂੰ ਪਤਾ ਲੱਗਾ ਕਿ ਪਦਮਨ ਨਗਰ ਦਾ ਰਾਜਾ ਬਹੁਤ ਅਧਰਮ ਕਰ ਰਿਹਾ ਹੈ। ਪਦਮਨ ਦਾ ਰਾਜਾ ਸੀ ਜਿਹੜਾ ਨਾ, ਉਹ ਬਹੁਤ ਪਾਪ ਕਰ ਰਿਹਾ ਹੈ। ਉਹ ਦਰਬ ਸੰਚਨ, ਮਾਇਆ ਇਕੱਠੀ ਕਰਨ ਵਿੱਚ ਰੁੱਝਾ ਹੋਇਆ ਹੈ। ਉਹ ਮਾਇਆ ਹੀ ਸਾਰੀ ਦਿਹਾੜੀ ਇਕੱਠੀ ਕਰੀ ਜਾਂਦਾ, ਉਹਦਾ ਮਾਇਆ ਨਾਲ ਹੀ ਪਿਆਰ ਗਾ। ਮਾਇਆ ਦੇ ਖਜ਼ਾਨੇ ਭਰੀ ਜਾਂਦਾ, ਗਰੀਬਾਂ ਨੂੰ ਤੰਗ ਕਰਦਾ, ਕਰਤਾਰ ਨੂੰ ਭੁਲਾ ਬੈਠਾ। ਉਹ ਮਾਇਆ ਇਕੱਠੀ ਕਰਨ ਵਿੱਚ ਹੀ ਲੱਗਿਆ ਵਿਆ, ਗਰੀਬਾਂ ਨੂੰ ਤੰਗ ਕਰਦਾ ਵਾ, ਪਰਮਾਤਮਾ ਨੂੰ ਭੁੱਲਿਆ ਬੈਠਾ। ਗੁਰੂ ਨਾਨਕ ਦੇਵ ਜੀ ਉਹਦੀ ਨਗਰੀ ਵਿੱਚ ਜਾ ਪੁੱਜੇ, ਉਹਦੇ ਪਿੰਡ ਜਾ ਪੁੱਜੇ ਗੁਰੂ ਨਾਨਕ ਦੇਵ ਜੀ। ਆਪਣੇ ਸੁਭਾਅ ਅਨੁਸਾਰ ਗੁਰੂ ਜੀ ਨੇ ਇੱਕ ਪੱਕੇ ਸਰੋਵਰ ਦੇ ਪੌੜੀਆਂ ਉੱਤੇ ਆਸਣ ਸਜਾ ਲਿਆ। ਗੁਰੂ ਜੀ ਨੇ ਇੱਕ ਸਰੋਵਰ ਦੇ ਪੌੜੀਆਂ ਉੱਤੇ ਆਸਣ ਜਮਾ ਲਿਆ। ਮਰਦਾਨਾ ਰਬਾਬ ਰਬਾਬ ਵਜਾਉਣ ਲੱਗਾ, ਗੁਰੂ ਜੀ ਹਰੀ ਜਸ ਉਚਾਰਨ ਲੱਗੇ। ਮਰਦਾਨਾ ਰਬਾਬ ਵਜਾਈ ਜਾਂਦਾ, ਗੁਰੂ ਜੀ ਹਰੀ ਜਸ ਉਚਾਰਨ ਕਰਨ ਲੱਗੇ। ਅਕਾਲ ਪੁਰਖ ਦੀ ਸਹਾਇਤਾ ਨਾਲ ਗੁਰੂ ਜੀ ਇੱਕ ਹੋਰ ਕੌਤਕ ਰਚਿਆ। ਗੁਰੂ ਜੀ ਨੇ ਅਕਾਲ ਪੁਰਖ ਦੀ ਸਹਾਇਤਾ ਦੇ ਨਾਲ ਇੱਕ ਹੋਰ ਕੌਤਕ ਰਚਿਆ ਜੋ ਅਚਰਜ ਸੀ। ਉਹ ਇਹ ਕਿ ਜੋ ਵੀ ਕੋਈ ਪੁਰਸ਼ ਜਾਂ ਨਾਰੀ ਨੇੜਿਓਂ ਜਾਂ ਦੂਰੋਂ ਸ੍ਰੀ ਗੁਰੂ ਜੀ ਦੇ ਦਰਸ਼ਨ ਕਰਦੇ, ਉਹਨਾਂ ਨੂੰ ਇੰਝ ਦਿਖਾਈ ਦਿੰਦਾ ਜਿਵੇਂ ਮਹਾਂਪੁਰਸ਼ ਗੁਰੂ ਜੀ ਦੇ ਅੱਗੇ ਸੋਨੇ ਦੀਆਂ ਮੋਹਰਾਂ ਦਾ ਢੇਰ ਹੈ।
ਗੁਰੂ ਨਾਨਕ ਦੇਵ ਜੀ ਨੇ ਆਪਦਾ ਸਰੂਪ ਇਸ ਤਰ੍ਹਾਂ ਦਾ ਬਣਾ ਲਿਆ ਮਹਾਰਾਜ ਦੀ ਕਿਰਪਾ ਨਾਲ, ਜਿਵੇਂ ਸੋਨੇ ਦੀਆਂ ਮੂਹਰੇ ਢੇਰ ਲੱਗਿਆ ਹੋਵੇ। ਜਿਹੜਾ ਕੋਈ ਉਹਨਾਂ ਵੱਲ ਦੇਖਦਾ ਸੀ ਨਾ, ਉਹ ਇਹ ਜਾਂ ਜਾਂ ਉਹਨਾਂ ਨੂੰ ਐਂ ਜਾਪਦਾ ਸੀ ਵੀ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਿਆ ਪਿਆ। ਸੂਰਜ ਦੀਆਂ ਕਿਰਨਾਂ ਨਾਲ ਉਹ ਸੁਨਹਿਰੀ ਮੋਹਰਾਂ ਚਮਕ ਰਹੀਆਂ ਹਨ। ਉਹ ਕਹਿੰਦੇ ਸੀ ਵੀ ਸੂਰਜ ਦੀਆਂ ਕਿਰਨਾਂ ਨਾਲ ਸੁਨਹਿਰੀ ਮੋਹਰਾਂ ਚਮਕ ਰਹੀਆਂ ਨੇ। ਸੋਨੇ ਦੀ ਚਮਕ ਮਨੁੱਖ ਵਾਸਤੇ ਨਵੇਂ ਜਨਮ ਦੀ ਲ ਲਿਸ਼ਕ ਹੈ। ਜਿਹੜੀ ਸੋਨੇ ਦੀ ਚਮਕ ਆ ਸਾਧ ਸੰਗਤ ਜੀ, ਉਹ ਮਨੁੱਖ ਵਾਸਤੇ ਜਮੇ ਨਵੇਂ ਜਨਮ ਦੀ ਲਿਸ਼ਕ ਹੈ। ਲੋਕ ਬਹੁਤ ਹੈਰਾਨ ਹੁੰਦੇ ਹੋਏ ਆਪ ਵਿੱਚ ਵਿੱਚ ਦੀ ਗੱਲਾਂ ਕਰਨ ਲੱਗੇ, ਪਰ ਗੁਰੂ ਜੀ ਨੂੰ ਪੁੱਛਣ ਦਾ ਕਿਸੇ ਨੂੰ ਹੌਸਲਾ ਨਾ ਪਵੇ। ਉਹ ਆਪਸ ਵਿੱਚ ਹੀ ਗੱਲਾਂ ਕਰੀ ਜਾਂਦੇ ਆ, ਗੁਰੂ ਜੀ ਨੂੰ ਪੁੱਛਣ ਦਾ ਕਿਸੇ ਦਾ ਹੌਸਲਾ ਨਹੀਂ ਪੈਂਦਾ। ਮਾਇਆ ਇਕੱਠੀ ਕਰਨ ਵਾਲੇ ਰਾਜੇ ਦੇ ਕੰਨੀਂ ਵੀ ਇਹ ਗੱਲ ਜਾ ਪਈ ਕਿ ਦੋ ਸਾਧੂ ਆਏ ਹਨ। ਉਹ ਜਿਹੜਾ ਉੱਥੋਂ ਦਾ ਰਾਜਾ ਸੀ, ਉਹਦੇ ਵੀ ਕੰਨੀਂ ਜਾ ਗੱਲ ਜਾ ਪਈ, ਜਿਹੜਾ ਮਾਇਆ ਦਾ ਲਾਲਚ ਕਰਦਾ ਸੀ ਵੀ ਇੱਥੇ ਉਹ ਦੋ ਸਾਧੂ ਆਏ ਹਨ। ਅਚਰਜ ਉਹਨਾਂ ਦਾ ਬਾਣਾ, ਉਹਨਾਂ ਕੋਲ ਦੌਲਤ ਬਹੁਤ ਹੈ। ਉਹਨਾਂ ਦਾ ਬਾਣਾ ਵੀ ਅਚਰਜ ਆ ਅਤੇ ਉਹਨਾਂ ਕੋਲ ਦੌਲਤ ਵੀ ਬਹੁਤ ਵਾ। ਸੋਨੇ ਦੀਆਂ ਮੋਹਰਾਂ ਦਾ ਉਹਨਾਂ ਦੇ ਅੱਗੇ ਢੇਰ ਲੱਗਾ ਲੱਗਾ ਹੋਇਆ ਹੈ। ਉਹਨਾਂ ਦੇ ਮੂਹਰੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਿਆ ਹੋਇਆ। ਸੋਨੇ ਦੀਆਂ ਮੋਹਰਾਂ ਸਾਧੂਆਂ ਦੇ ਕੋਲ ਮੇਰੇ ਰਾਜ ਵਿੱਚ, ਫਿਰ ਮੈਨੂੰ ਨਹੀਂ ਮਿਲਿਆ, ਮੈਂ ਚੱਲਦਾ ਹਾਂ। ਉਹ ਰਾਜਾ ਕਹਿਣ ਲੱਗਾ, ਮੇਰੇ ਰਾਜ ਵਿੱਚ ਸਾਧੂ ਕੋਲ ਇੰਨੀਆਂ ਮੋਹਰਾਂ ਸੋਨੇ ਦੀਆਂ, ਉਹ ਮੈਨੂੰ ਨਹੀਂ ਮਿਲਿਆ, ਹੁਣ ਮੈਂ ਜਾਂਦਾ ਉਹਦੇ ਕੋਲੇ, ਆਪ ਜਾ ਕੇ ਖੋਹ ਲੈਂਦਾ ਹਾਂ ਸੋਨੇ ਦੀਆਂ ਮੋਹਰਾਂ। ਰਾਜੇ ਨੇ ਸੁਣਦੇ ਸਾਰ ਹੀ ਹੈਰਾਨੀ ਨਾਲ ਆਖਿਆ। ਸੋਨੇ ਦੀਆਂ ਮੋਹਰਾਂ ਸੁਣ ਕੇ ਰਾਜਾ ਤਿਆਰ ਹੋ ਗਿਆ। ਉਹਨੇ ਹੈਰਾਨੀ ਨਾਲ ਕਿਹਾ ਵੀ ਮੈਂ ਜਾ ਕੇ ਉਹ ਫਕੀਰ ਤੋਂ ਮੋਹਰਾਂ ਖੋਹ ਲੈਣਾ ਵਾਂ। ਉਹ ਲਾਲਚੀ ਗੁਰੂ ਨਾਲ ਜੀ ਕੋਲੋਂ ਸੋਨੇ ਦੀਆਂ ਮੋਹਰਾਂ ਖੋਹਣ ਵਾਸਤੇ ਤਿਆਰ ਹੋ ਪਿਆ। ਉਹ ਲਾਲਚ ਦੇ ਨਾਲ ਗੁਰੂ ਜੀ ਤੋਂ ਉਹਨੇ ਕਿਹਾ ਵੀ ਮੈਂ ਮੋਹਰਾਂ ਖੋਹ ਲਵਾਂ। ਰਾਜ ਸ਼ਕਤੀ ਨੂੰ ਨਾਲ ਲੈ ਕੇ ਉਹ ਸਰੋਵਰ ਉੱਤੇ ਪਹੁੰਚਿਆ ਜਿੱਥੇ ਗੁਰੂ ਜੀ ਬਿਰਾਜਮਾਨ ਸਨ। ਰਾਜਾ ਉੱਥੇ ਜਾ ਪਹੁੰਚਿਆ ਜਿੱਥੇ ਗੁਰੂ ਜੀ ਬਿਰਾਜਮਾਨ ਸਨ। ਹੰਕਾਰੀ ਤੇ ਲਾਲਚ ਰਾਜੇ ਨੇ ਗੁਰੂ ਜੀ ਨੂੰ ਮੱਥਾ ਨਹੀਂ ਟੇਕਿਆ, ਸਿਰ ਝੁਕਾ ਕੇ ਤੇ ਹੱਥ ਜੋੜ ਕੇ ਸਤਿਕਾਰ ਨਹੀਂ ਕੀਤਾ। ਲਾਲਚੀ ਰਾਜੇ ਨੇ ਨਾ ਤਾਂ ਗੁਰੂ ਜੀ ਨੂੰ ਮੱਥਾ ਟੇਕਿਆ, ਨਾ ਨਮਸਕਾਰ ਕੀਤੀ ਹੱਥ ਜੋੜ ਕੇ। ਅੱਗੋਂ ਆਕੜ ਕੇ ਖਲੋ ਗਿਆ ਤੇ ਅੱਖਾਂ ਪਾੜ-ਪਾੜ ਕੇ ਗੁਰੂ ਨਾਨਕ ਦੇਵ ਜੀ ਵੱਲ ਤੱਕਣ ਲੱਗਾ। ਅੱਗੋਂ ਖਲੋ ਕੇ ਗੁਰੂ ਨਾਨਕ ਜੀ ਵੱਲ ਅੱਖਾਂ ਪਾੜ-ਪਾੜ ਤੱਕਣ ਲੱਗ ਗਿਆ।
ਰਾਜੇ ਦੀਆਂ ਅੱਖਾਂ ਨੇ ਸੱਚਮੁੱਚ ਦੇਖਿਆ ਕਿ ਸਾਧੂ ਗੁਰੂ ਨਾਨਕ ਦੇਵ ਜੀ ਦੇ ਮੂਹਰੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਾ ਹੋਇਆ ਹੈ। ਉਹਨੂੰ ਐਂ ਜਾਪੇ ਸਾਧ ਸੰਗਤ ਜੀ, ਜਿਵੇਂ ਗੁਰੂ ਨਾਨਕ ਦੇਵ ਜੀ ਦੇ ਮੂਹਰੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਿਆ ਹੋਇਆ, ਮੋਹਰਾਂ ਚਮਕ ਰਹੀਆਂ ਹਨ। ਰਾਜਾ ਦੇਖ ਕੇ ਸਹਿ ਨਾ ਸਕਿਆ। ਮਾਇਆ ਦੇ ਅੰਨ੍ਹੇ ਲਾਲਚ ਨੇ ਉਸ ਨੂੰ ਮਜਬੂਰ ਕਰ ਦਿੱਤਾ। ਰਾਜਾ ਮੋਹਰਾਂ ਨੂੰ ਦੇਖ ਕੇ ਜਰ ਨਹੀਂ ਸਕਿਆ, ਉਹਨੂੰ ਲਾਲਚ ਨੇ ਨਾ ਮਜਬੂਰ ਕਰਕੇ ਮਾਇਆ ਨੇ ਅੰਨ੍ਹਾ ਕਰ ਦਿੱਤਾ। ਉਹਨੇ ਕਾਹਲੀ ਨਾਲ ਅੱਗੇ ਵੱਧ ਕੇ ਗੋਡਿਆਂ ਭਾਰ ਹੋ ਕੇ ਹੱਥ ਅੱਗੇ ਵਧਾਏ ਤੇ ਮੋਹਰਾਂ ਦੇ ਢੇਰ ਨੂੰ ਫੜਨ ਲੱਗਾ। ਉਸਨੇ ਗੋਡੇ ਥੱਲੇ ਲਾ ਕੇ ਹੱਥ ਅੱਗੇ ਵਧਾਏ, ਮੋਹਰਾਂ ਚੱਕਣ ਲੱਗਿਆ। ਜਿਉਂ ਹੀ ਹੱਥ ਮਾਰਿਆ ਤਾਂ ਉਹ ਉਸ ਦੇ ਹੱਥ ਵਿੱਚ ਤਿੰਨ ਚਾਰ ਕੋਲੇ ਤੇ ਰੋੜ ਆ ਗਏ। ਜਦੋਂ ਉਹਨੇ ਹੱਥ ਸੋਨੇ ਦੀਆਂ ਮੋਹਰਾਂ ਚੱਕਣ ਨੂੰ ਹੱਥ ਪਾਇਆ ਤਾਂ ਸਾਧ ਸੰਗਤ ਜੀ, ਉਹਦੇ ਹੱਥ ਵਿੱਚ ਰੋੜ ਤੇ ਕੋਲੇ ਆ ਗਏ। ਉਹਨਾਂ ਨੂੰ ਦੇਖ ਕੇ ਬਹੁਤ ਸ਼ਰਮਿੰਦਾ ਹੋਇਆ। ਗੁਰੂ ਜੀ ਹੱਸ ਪਏ। ਉਹਨੂੰ ਦੇਖ ਕੇ ਬਹੁਤ ਸ਼ਰਮ ਆਈ ਤੇ ਗੁਰੂ ਜੀ ਹੱਸਣ ਲੱਗ ਪਏ। ਹੱਸਦਿਆਂ ਹੋਇਆਂ ਗੁਰੂ ਜੀ ਨੇ ਪੁੱਛਿਆ, ਹੇ ਰਾਜਨ, ਕੀ ਫੜਨ ਲੱਗੇ ਸੀ? ਗੁਰੂ ਜੀ ਹੱਸਦੇ ਪੁੱਛਦੇ ਆ ਰਾਜੇ ਨੂੰ, ਰਾਜਨ, ਕੀ ਫੜਨ ਲੱਗੇ ਸੀ? ਰਾਜੇ ਨੇ ਕੋਈ ਉੱਤਰ ਨਾ ਦਿੱਤਾ। ਉੱਤਰ ਦੇ ਵੀ ਕੀ ਸਕਦਾ ਸੀ? ਰਾਜੇ ਨੇ ਕੋਈ ਉੱਤਰ ਨਹੀਂ ਦਿੱਤਾ, ਉੱਤਰ ਦੇ ਵੀ ਨਹੀਂ ਸੀ ਸਕਦਾ, ਉਹ ਚੁੱਪ ਰਿਹਾ। ਪਰ ਗੁਰੂ ਜੀ ਆਖਣ ਲੱਗੇ, ਹੇ ਰਾਜਨ, ਤੈਨੂੰ ਮਾਇਆ ਦੀ ਭੁੱਖ ਸਤਾ ਰਹੀ ਹੈ, ਲਾਲਚ ਨੇ ਤੇਰੀ ਕਿੰਨੀ ਮਾੜੀ ਦਸ਼ਾ ਕਰ ਦਿੱਤੀ ਹੈ। ਮਹਾਰਾਜ ਕਹਿੰਦੇ, ਹੇ ਰਾਜਨ, ਤੈਨੂੰ ਮਾਇਆ ਦੀ ਭੁੱਖ ਸਤਾ ਰਹੀ ਆ, ਲਾਲਚ ਨੇ ਤੇਰੀ ਕਿੰਨੀ ਮਾੜੀ ਦਸ਼ਾ ਕਰ ਦਿੱਤੀ, ਪਰ ਕਦੀ ਇਹ ਵੀ ਸੋਚਿਆ ਹੈ ਕਿ ਮਰਨ ਵੇਲੇ ਦੌਲਤ ਨਾਲ ਜਾਵੇਗੀ? ਕਦੇ ਇਹ ਸੋਚਦਾ ਵਾਂ ਵੀ ਇਹ ਦੌਲਤ ਵਾ ਜਿਹੜੀ ਇਹ ਮੇਰੇ ਮਰਨ ਵੇਲੇ ਮੇਰੇ ਨਾਲ ਵੀ ਜਾਊਗੀ? ਹੇ ਰਾਜਨ, ਮੂਰਖ ਮੂਰਖਾ ਤੇ ਅਗਿਆਨਤਾ ਨੂੰ ਛੱਡ। ਗੁਰੂ ਜੀ ਨੇ ਤਿਸ ਪਰਥਾਏ ਇਹ ਸ਼ਬਦ ਉਚਾਰਿਆ। ਇਸ ਦਾ ਅਰਥ ਗੁਰੂ ਜੀ ਫਰਮਾਉਂਦੇ ਹਨ, ਹੇ ਰਾਜਨ, ਤੇਰੇ ਵੱਡੇ ਵਡੇਰੇ ਤੁਰ ਗਏ, ਮੌਤ ਨੇ ਮਾਰੇ, ਪਰ ਕਦੀ ਇਹ ਸੋਚਿਆ ਹੈ ਕਿ ਕੱਚੇ ਪੱਕੇ ਮਹਿਲ, ਕਿਲ੍ਹੇ, ਹਾਥੀ, ਘੋੜੇ, ਸੋਨਾ, ਜੋ ਵੀ ਲੱਖਾਂ ਦਾ ਸਮਾਨ ਰਾਜ ਪ੍ਰਾਪਤ ਦੇ ਪ੍ਰਾਪਤ ਦੇ ਹਨ। ਗੁਰੂ ਜੀ ਰਾਜੇ ਨੂੰ ਕਹਿੰਦੇ ਨੇ ਵੀ ਜਿਹੜੇ ਤੇਰੇ ਵੱਡੇ ਵਡੇਰੇ ਚਲੇ ਗਏ, ਵੀ ਉਹਨਾਂ ਦੇ ਨਾਲ ਹਾਥੀ, ਘੋੜੇ, ਪੱਕੇ ਮਹਿਲ, ਮਾੜੀਆਂ ਕੁਛ ਉਹਨਾਂ ਦੇ ਨਾਲ ਵੀ ਗਿਆ ਵਾ ਮਰਨ ਤੋਂ ਬਾਅਦ? ਜੇ ਨਹੀਂ ਗਏ ਤਾਂ ਐਵੇਂ ਖੱਪ ਖੱਪ ਕੇ ਕਿਉਂ ਜੀਵਨ ਬਰਬਾਦ ਕਰ ਰਹੇ ਕਰਦੇ ਆ? ਉਹ ਕਹਿੰਦੇ ਵੀ ਜੇ ਨਾਲ ਨਹੀਂ ਕੁਛ ਜਾਣਾ, ਐਵੇਂ ਖੱਪ ਖੱਪ ਕੇ ਕਿਉਂ ਜੀ ਜੀਵਨ ਖਰਾਬ ਕਰਨਾ ਵਾ?
ਇਹਨਾਂ ਨੂੰ ਇਕੱਠੇ ਕਰਨ ਵਾਲੇ ਉਲਟੇ ਮਰ ਜਾਂਦੇ ਹਨ। ਇਹਨਾਂ ਨੂੰ ਜਿਹੜੇ ਆਪਾਂ ਮਾਇਆ ਨੂੰ ਇਕੱਠੀ ਕਰਦੇ ਹਾਂ, ਉਹ ਉਲਟੇ ਹੀ ਮਰ ਜਾਂਦੇ ਹਨ। ਕਾਲ ਮਨੁੱਖ ਦੀ ਅਕਲ ਉੱਤੇ ਹੱਸਦਾ। ਉਹ ਜਿਹੜਾ ਅਕਾਲ ਪੁਰਖ ਆ, ਉਹ ਆਪਣੀ ਅਕਲ ਦੇ ਉੱਤੇ ਹੱਸਦਾ। ਤੈਨੂੰ ਰਾਜੇ ਨੂੰ ਸੋਨਾ ਚਾਂਦੀ ਇਕੱਠਾ ਕਰਨ ਦਾ ਲਾਲਚ, ਇਹ ਲਾਲਚ ਦਾ ਭਾਰ ਤੇਥੋਂ ਚੁੱਕਿਆ ਨਹੀਂ ਜਾਣਾ। ਮਹਾਰਾਜ ਜੀ ਕਹਿੰਦੇ ਰਾਜੇ ਨੂੰ, ਜਿਹੜਾ ਤੂੰ ਸੋਨਾ ਚਾਂਦੀ ਦਾ ਭਾਰ ਇਕੱਠਾ ਕਰ ਚੱਕ ਕਰੀ ਜਾਂਦਾ, ਇਹ ਤੇਥੋਂ ਚੁੱਕਿਆ ਨਹੀਂ ਜਾਣਾ, ਤੂੰ ਨਾਲ ਨਹੀਂ ਲਿਜਾ ਸਕਦਾ। ਤੇਰੇ ਮਰਨ ਵਾਸਤੇ ਇੱਕ ਰੱਸਾ ਰੂਪੀ ਫਾਹੀ ਬਣ ਰਿਹਾ ਹੈ। ਉਹ ਮਹਾਰਾਜ ਕਹਿੰਦੇ ਵੀ ਜਦੋਂ ਤੂੰ ਮਰੇਂਗਾ, ਇਹ ਇੱਕ ਰੱਸਾ ਤੇਰੇ ਵਾਸਤੇ ਫਾਹੀ ਬਣ ਰਿਹਾ ਹੈ। ਮਰਨ ਤੋਂ ਪਿੱਛੇ ਪਿੱਛੋਂ ਭੈੜੇ ਕਰਮਾਂ ਵਾਲੇ ਦਾ ਭੈੜਾ ਹਾਲ ਹੋਵੇਗਾ। ਮਰਨ ਤੋਂ ਪਿੱਛੋਂ ਲਾਲਚੀ ਬੰਦੇ ਦਾ ਭੈੜਾ ਹਾਲ ਹੁੰਦਾ। ਹੇ ਰਾਜਨ, ਅੱਜ ਦੌਲਤ ਇਕੱਠੀ ਕਰਕੇ ਆਨੰਦ ਧੀਆਂ ਪੁੱਤਾਂ ਨੂੰ ਦੇਖ ਕੇ ਖੁਸ਼ ਹੈ। ਸੁੰਦਰ ਇਸਤਰੀ ਨੂੰ ਸੇਜ ਉੱਤੇ ਬੈ ਬੈਠਾ ਕੇ ਆਨੰਦ ਹੋ ਜਾ ਰਿਹਾ ਹੈ। ਉਹ ਤੈਨੂੰ ਮਿਲ ਕੇ ਗਦਗਦ ਹੋ ਰਹੀ ਹੈ। ਕਹਿੰਦਾ ਅੱਜ ਤੂੰ ਧੀਆਂ ਪੁੱਤਾਂ ਇਸਤਰੀ ਦੇ ਪਿਆਰ ਦੇ ਵਿੱਚ ਤੂੰ ਖੁਸ਼ ਹੋਇਆ ਫਿਰਦਾ, ਤੇਰੇ ਨਾਲ ਤਾਂ ਕਿਸੇ ਨੇ ਨਹੀਂ ਜਾਣਾ। ਕਦੀ ਇਹ ਸੋਚਿਆ ਹੈ ਕਿ ਸਭ ਕੁਛ ਛੱਡ ਕੇ ਮੈਂ ਖੇਹ ਮਿੱਟੀ ਵਿੱਚ ਹੀ ਰਲ ਜਾਣਾ ਹੈ? ਇਹ ਤਾਂ ਮੈਂ ਸਾਰਾ ਕੁਛ ਹੀ ਛੱਡ ਜਾਣਾ, ਖੇਹ ਮਿੱਟੀ ਵਿੱਚ ਰਲ ਜਾਣਾ ਵਾ। ਭਾਵੇਂ ਪੈਂਚ, ਬਾਦਸ਼ਾਹ, ਰਾਜਾ, ਚੌਧਰੀ ਕੁਝ ਵੀ ਅਖਵਾਓ, ਇਹ ਸਭ ਕੁਝ ਹੰਕਾਰ ਰੂਪ ਹਨ। ਚੌਧਰੀ ਕੁਝ ਵੀ ਅਖਵਾਓ, ਚੌਧਰ ਕਰੋ, ਕੁਛ ਵੀ ਆਪਦੇ ਆਪ ਨੂੰ ਅਖਵਾਓ, ਸਭ ਕੁਝ ਹੰਕਾਰ ਰੂਪੀ ਹਨ। ਹੰਕਾਰ ਦੀ ਅਗਨੀ ਨਾਲ ਆਤਮਾ ਅਤੇ ਤਨ ਨੂੰ ਸਾੜਨਾ ਹੈ। ਆਪਾਂ ਆਪਦੇ ਆਪ ਨੂੰ ਹੰਕਾਰ 'ਚ ਸਾੜੀ ਜਾਂਦੇ ਹਾਂ। ਵਾਹਿਗੁਰੂ ਸਿਮਰਨ ਨੂੰ ਛੱਡ ਕੇ ਮਨੁੱਖ ਇਸ ਤਰ੍ਹਾਂ ਸੜ ਬਲ ਜਾਂਦਾ ਹੈ। ਜਦੋਂ ਆਪਾਂ ਵਾਹਿਗੁਰੂ ਸਿਮਰਨ ਨੂੰ ਛੱਡ ਦਿੰਦੇ ਹਾਂ, ਮਨੁੱਖ ਇਸੇ ਤਰ੍ਹਾਂ ਹੀ ਸੜ ਬਲ ਜਾਂਦਾ ਪਰਮਾਤਮਾ ਦੇ ਨਾਮ ਤੋਂ ਬਿਨਾਂ। ਜਿਵੇਂ ਆਪੇ ਬਲੀ ਅੱਗ ਨਾਲ ਕਾਨੇ ਸਾੜੇ ਜਾਂਦੇ ਹਨ, ਪਰ ਦੇਖਣ ਨੂੰ ਉਹ ਚੰਗੇ ਲੱਗਦੇ ਹਨ। ਜਿਵੇਂ ਆਪੇ ਬਲੀ ਅੱਗ ਨਾਲ ਕਾਨੇ ਸੜ ਜਾਂਦੇ ਆ, ਪਰ ਦੇਖਣ ਨੂੰ ਉਹ ਚੰਗੇ ਲੱਗਦੇ ਆ। ਇਸ ਤਰ੍ਹਾਂ ਹੰਕਾਰੀ ਪੁਰਸ਼ ਦੇਖਣ ਨੂੰ ਚੰਗੇ ਪ੍ਰਤੀਤ ਹੁੰਦੇ ਹਨ, ਪਰ ਅੰਦਰੋਂ ਉਹ ਸੜੇ ਹੋਏ ਹੁੰਦੇ ਹਨ। ਉਹਨਾਂ ਨੂੰ ਗਮ ਖਾ ਜਾਂਦਾ ਹੈ। ਜੋ ਹੰਕਾਰੀ ਪੁਰਸ਼ ਹੁੰਦੇ ਨੇਗੇ, ਉਹ ਉੱਪਰੋਂ ਦੇਖਣ ਨੂੰ ਚੰਗੇ ਲੱਗਦੇ ਹੁੰਦੇ ਆ, ਅੰਦਰੋਂ ਸੜੇ ਹੁੰਦੇ ਨੇਗੇ।
ਸੜ ਬਲ ਜਾਵੇਗਾ। ਉਹਨਾਂ ਨੂੰ ਗਮ ਖਾ ਜਾਂਦਾ, ਉਹਨਾਂ ਨੂੰ ਅੰਦਰੇ ਅੰਦਰ ਗਮ ਖਾਈ ਜਾਂਦਾ, ਜੋ ਪੁਰਸ਼ ਮਨਮੁਖ ਜੱਗ ਵਿੱਚ ਆਇਆ ਹੈ। ਜਿਹੜਾ ਵੀ ਬੰਦਾ ਮਨਮੁਖ ਆ, ਜੱਗ ਵਿੱਚ ਆਇਆ, ਉਹਨੂੰ ਅੰਦਰੋਂ ਅੰਦਰੀ ਗਮ ਖਾਈ ਜਾਂਦਾ। ਉਹ ਹੰਕਾਰ ਨਾਲ ਸੜ ਬਲ ਜਾਵੇਗਾ। ਸਾਰਾ ਸੰਸਾਰ ਸੂਰਮੇ ਧੂੰਏਂ ਦੀ ਕੋਠੜੀ ਹੈ। ਇਹ ਸਰੀਰ ਅੰਤ ਸੁਆਹ ਰੂਪ ਹੈ। ਸਾਰਾ ਸੰਸਾਰ ਹੀ ਧੂੰਏਂ ਦੀ ਕੋਠੜੀ ਆ, ਅੰਤ ਸਰੀਰ ਅੰਤ ਸੁਆਹ ਰੂਪੀ ਹੈ। ਉਹ ਭਾਈ ਜਿਸ ਨੂੰ ਕੋਈ ਸੰਤ ਰੱਖੇ, ਉਹੀ ਹੀ ਰਹਿ ਸਕਦਾ ਹੈ। ਜਿਸ ਨੂੰ ਪਰਮਾਤਮਾ ਰੱਖੇ, ਉਹੀ ਇੱਕ ਰਹਿ ਸਕਦਾ ਵਾ। ਪਰ ਐਸੇ ਪੁਰਸ਼ ਕਿਤੇ ਬਿਰਲੇ ਹਨ ਜਿਨ੍ਹਾਂ ਨੇ ਸਿਮਰਨ ਰਾਹੀਂ ਗੁਪਤ ਅੱਗ ਨੂੰ ਠੰਡਿਆਂ ਕਰ ਲਿਆ ਹੈ। ਇਹ ਥੋੜ੍ਹੇ ਹੀ ਮਨੁੱਖ ਨੇ ਜਿਨ੍ਹਾਂ ਨੇ ਉਹ ਇਹੋ ਜਿਹੀ ਤ੍ਰਿਸ਼ਨਾ ਦੀ ਅੱਗ ਨੂੰ ਠੰਡੇ ਕਰ ਲਿਆ। ਜੋ ਵਾਹਿਗੁਰੂ ਸਰਬ ਸ਼ਕਤੀਮਾਨ ਤੇ ਸੱਚਾ ਪਾਤਸ਼ਾਹ ਹੈ, ਉਸ ਦੇ ਸਿਮਰਨ ਕਰਨ 'ਤੇ ਭਵ ਸਾਗਰ ਤੋਂ ਤਰ ਜਾਈਦਾ। ਵਾਹਿਗੁਰੂ ਜੀ ਦਾ ਸਿਮਰਨ ਕਰਨ ਨਾਲ ਭਵ ਸਾਗਰ ਤੋਂ ਤਰ ਜਾਈਦਾ। ਗੁਰੂ ਜੀ ਆਖਦੇ ਹਨ, ਜੀਵਾਂ ਨੂੰ ਇਹੋ ਹੀ ਪ੍ਰਾਰਥਨਾ ਕਰਨੀ ਚਾਹੀਦੀ ਕਿ ਉਸ ਨੂੰ ਹਰੀ ਨਾਮ ਕਦੀ ਨਾ ਭੁੱਲੇ। ਮਨੁੱਖ ਨੂੰ ਇਹੀ ਚਾਹੀਦਾ ਵੀ ਉਹਨੂੰ ਪਰਮਾਤਮਾ ਹਰ ਵੇਲੇ ਯਾਦ ਰਹਿਣਾ ਚਾਹੀਦਾ, ਉਹਨੂੰ ਕਿਸੇ ਵੇਲੇ ਵੀ ਨਹੀਂ ਭੁੱਲਣਾ ਚਾਹੀਦਾ। ਜੋ ਗੁਰਮੁਖ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਹ ਇਸ ਅਥਾਹ ਸਾਗਰ ਤੋਂ ਪਾਰ ਹੋ ਜਾਂਦੇ ਹਨ। ਜਿਹੜਾ ਵਾਹਿਗੁਰੂ ਦਾ ਸਿਮਰਨ ਕਰਦੇ ਆ, ਉਹ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ ਆ। ਰਾਜੇ ਰਾਮਚੰਦਰ ਨੂੰ ਰਾਮ ਦਾ ਗਿਆਨ ਹੋ ਗਿਆ, ਉਸ ਦੇ ਕਿਵਾੜ ਖੁੱਲ੍ਹ ਗਏ। ਝੱਟ ਗੁਰੂ ਜੀ ਦੇ ਚਰਨੀਂ ਡਿੱਗਾ, ਚਰਨ ਫੜ ਕੇ ਤਰਲੇ ਨਾਲ ਅਰਜ਼ੋਈ ਕਰਨ ਲੱਗਾ, ਹੇ ਗੁਸਾਈਂ, ਮੈਨੂੰ ਬਖਸ਼। ਰਾਮਚੰਦਰ ਜੀ ਨੂੰ ਗਿਆਨ ਹੋ ਗਿਆ ਸੀ, ਰਾਮ ਦਾ ਗਿਆਨ ਹੋ ਗਿਆ ਸੀ, ਉਸ ਨੇ ਦੇ ਕਿਵਾੜ ਖੁੱਲ੍ਹ ਗਏ ਸੀ। ਉਹ ਝੱਟ ਗੁਰੂ ਜੀ ਦੇ ਚਰਨੀਂ ਡਿੱਗਿਆ, ਚਰਨ ਫੜ ਕੇ ਤਰਲੇ ਕਰਨ ਨਾਲ ਅਰਜ਼ੋਈ ਕਰਦਾ, ਹੇ ਗੁਸਾਈਂ, ਮੈਨੂੰ ਬਖਸ਼ ਲਾ, ਮੈਂ ਬਹੁਤ ਪਾਪ ਕੀਤੇ ਹਨ, ਮੈਂ ਬੜੇ ਹੀ ਪਾਪ ਕੀਤੇ ਆ, ਹਜ਼ਾਰਾਂ ਵਸਦੇ ਉਜਾੜੇ ਹਨ, ਮੈਂ ਬਾਹਲਿਆਂ ਨੂੰ ਵਸਦਿਆਂ ਨੂੰ ਉਜਾੜਿਆ, ਮੇਰੇ ਉੱਤੇ ਦਇਆ ਕਰ, ਮੈਂ ਅਗਲੀ ਅੱਗ ਕੋਲੋਂ ਬਚ ਜਾਵਾਂ। ਰਾਮਚੰਦਰ ਜੀ ਕਹਿੰਦੇ ਆ, ਮੇਰੇ 'ਤੇ ਦਇਆ ਕਰੋ, ਮੈਂ ਅਗਲੀ ਅੱਗ ਤੋਂ ਬਚ ਜਾਵਾਂ। ਗੁਰੂ ਜੀ ਨੇ ਰਾਜੇ ਦਾ ਸਿਰ ਉੱਪਰ ਚੁੱਕਿਆ ਤੇ ਆਖਿਆ, ਹੇ ਰਾਜਨ, ਭੁੱਲੇ ਬੇਰਾਂ ਦਾ ਅਜੇ ਕੁਛ ਨਹੀਂ ਵਿਗੜਿਆ। ਸਤਿ ਕਰਤਾਰ ਦਾ ਸਿਮਰਨ ਕਰ ਅਤੇ ਸਦਾ ਵਰਤ ਸ਼ਹਿਰ ਵਿੱਚ ਜਾਰੀ ਰੱਖ। ਗੁਰੂ ਜੀ ਨੇ ਰਾਜੇ ਨੂੰ ਉੱਤਰ ਦਿੱਤਾ, ਸਿਰ ਉੱਪਰ ਚੱਕ ਕੇ ਆਖਿਆ, ਹੇ ਰਾਜਨ, ਡੁੱਲ੍ਹੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ।
ਸਿਮਰਨ ਕਰ ਅਤੇ ਸਦਾ ਵਰਤ ਸ਼ਹਿਰ ਵਿੱਚ ਜਾਰੀ ਰੱਖ। ਗਰੀਬ ਗੁਰਬਾ ਰੋਟੀ ਖਾਵੇ, ਨੰਗਿਆਂ ਨੂੰ ਕੱਪੜਾ ਦੇ, ਮਾੜਿਆਂ ਉੱਤੇ ਦਇਆ ਕਰ, ਨਿਆਈਆਂ ਦਾ ਨਿਆਂ ਦਾ ਰਾਜ ਕਰ, ਪਰਜਾ ਦਾ ਤੂੰ ਪ੍ਰਤੀਨਿਧ ਹੈ, ਪਰਜਾ ਦਾ ਰਾਖਾ ਬਣ। ਤੂੰ ਗਰੀਬ ਨੂੰ ਰੋਟੀ ਦੇ, ਨੰਗਿਆਂ ਨੂੰ ਕੱਪੜਾ ਦੇ, ਮਾੜਿਆਂ ਉੱਤੇ ਦਇਆ ਕਰ, ਨਿਆਈਆਂ ਨਿਆਂ ਦਾ ਰਾਜ, ਪਰਜਾ ਦਾ ਤੂੰ ਪ੍ਰਤੀਨਿਧ ਹੈ, ਪਰਜਾ ਦਾ ਰਾਖਾ ਬਣ। ਤੇਰਾ ਜਸ ਇੱਥੇ ਵੀ ਹੋਵੇਗਾ ਅਤੇ ਪਰਲੋਕ ਵਿੱਚ ਵੀ। ਤੇਰਾ ਜਸ ਇੱਥੇ ਵੀ ਹੋਵੇਗਾ ਅਤੇ ਅੱਗੇ ਪਰਲੋਕ ਵਿੱਚ ਵੀ। ਰਾਜੇ ਨੇ ਸੱਤ ਵਚਨ ਆਖ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਗੁਰੂ ਜੀ ਨੂੰ ਨਾਲ ਲੈ ਕੇ ਰਾਜ ਮਹਿਲ ਨੂੰ ਆ ਗਏ। ਰਾਜੇ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਨਾਲ ਲੈ ਕੇ ਰਾਜ ਮਹਿਲ ਵਿੱਚ ਆ ਗਏ। ਗੁਰੂ ਜੀ ਨੂੰ ਨਾਲ ਲੈ ਕੇ ਗਿਆ। ਦੌਲਤ ਲੁੱਟਣ ਸੀ, ਪਰ ਦੌਲਤ ਗਵਾ ਆਇਆ। ਦੌਲਤ ਦੇ ਬਦਲੇ ਭਗਤੀ ਮਿਲ ਗਈ। ਕਈ ਦਿਨ ਗੁਰੂ ਜੀ ਰਾਜੇ ਕੋਲ ਰਹੇ ਤੇ ਸਤਿਨਾਮ ਦਾ ਉਪਦੇਸ਼ ਦਿੰਦੇ ਰਹੇ। ਦੌਲਤ ਰਾਜਾ ਗੁਰੂ ਜੀ ਕੋਲੋਂ ਦੌਲਤ ਲੈਣ ਗਿਆ ਸੀ, ਸਾਰੀ ਦੌਲਤ ਗਵਾ ਆਇਆ, ਜਿਹਦੇ ਬਦਲੇ ਉਹਨੇ ਭਗਤੀ ਲੈ ਲਈ ਗੁਰੂ ਜੀ ਤੋਂ। ਕਈ ਦਿਨ ਗੁਰੂ ਜੀ ਰਾਜੇ ਕੋਲ ਰਹਿ ਕੇ ਸਤਿਨਾਮ ਦਾ ਉਪਦੇਸ਼ ਦਿੰਦੇ ਰਹੇ। ਪੁੱਤਰਾਂ ਦਾ ਜੋੜਾ ਬਖਸ਼ਿਆ। ਕਲਯੁਗੀ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ ਗੁਰੂ ਜੀ ਕੋਸ਼ੀ ਰਾਜੇ ਰਾਜ ਵਿੱਚ ਪੁੱਜ ਗਏ। ਗੁਰੂ ਜੀ ਰਾਜਧਾਨੀ ਵਿੱਚ ਪਹੁੰਚੇ ਤਾਂ ਸ਼ਹਿਰ ਵਾਸੀਆਂ ਨੇ ਚੰਗਾ ਸਤਿਕਾਰ ਕੀਤਾ। ਸਤਿਗੁਰੂ ਜੀ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ ਕੋਸ਼ੀ ਰਾਜ ਵਿੱਚ ਪੁੱਜ ਗਏ। ਉੱਥੇ ਪੁੱਜਣ 'ਤੇ ਸ਼ਹਿਰ ਵਾਸੀਆਂ ਨੇ ਸਤਿਗੁਰੂ ਜੀ ਦਾ ਚੰਗਾ ਸਤਿਕਾਰ ਕੀਤਾ। ਉਹਨਾਂ ਦੇ ਹਿਰਦਿਆਂ ਅੰਦਰ ਸੰਤ ਮਹਾਤਮਾ ਵਾਸਤੇ ਉਹ ਸ਼ਰਧਾ ਬਹੁਤ, ਪਰ ਜੀਵਨ ਮਾਰਗ ਦਾ ਗਿਆਨ ਨਹੀਂ ਸੀ। ਉਹ ਸਾਧੂ ਸੰਤ ਦੀ ਸੇਵਾ ਤਾਂ ਬਹੁਤ ਕਰਦੇ ਸੀ, ਪਰ ਉਹਨਾਂ ਨੂੰ ਜੀਵਨ ਮਾਰਗ ਦਾ ਕੋਈ ਗਿਆਨ ਨਹੀਂ ਸੀ। ਇੱਕ ਬਾਗ ਦੇ ਵਿੱਚ ਇੱਕ ਪੱਕਾ ਖੂਹ ਸੀ। ਉਹ ਖੂਹ ਦੀ ਮਾਣ ਉੱਤੇ ਗੁਰੂ ਜੀ ਨੇ ਆਸਣ ਜਮਾਇਆ। ਕਰਤਾਰ ਦੇ ਹੁਕਮ ਨਾਲ ਇੱਕ ਸ਼ਾਹੂਕਾਰ ਉਸ ਖੂਹ ਉੱਤੇ ਇਸ਼ਨਾਨ ਕਰਦਾ ਸੀਗਾ। ਗੁਰੂ ਜੀ ਨੇ ਇੱਕ ਖੂਹ ਦੀ ਮੌਣ 'ਤੇ, ਬਾਗ ਦੇ ਵਿੱਚ ਖੂਹ ਸੀ, ਖੂਹ ਦੀ ਮੌਣ 'ਤੇ ਗੁਰੂ ਜੀ ਨੇ ਆਸਣ ਜਮਾ ਲਿਆ। ਉੱਥੇ ਇੱਕ ਸ਼ਾਹੂਕਾਰ ਇਸ਼ਨਾਨ ਕਰਨ ਆਉਂਦਾ ਹੁੰਦਾ ਸੀਗਾ। ਉਸ ਦੇ ਇਸ਼ਨਾਨ ਕਰਨ ਪਿੱਛੋਂ ਗੁਰੂ ਜੀ ਦੇ ਚਰਨਾਂ 'ਤੇ ਮ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਘਰ ਚਲਿਆ ਗਿਆ। ਘਰ ਜਾ ਕੇ ਭੋਜਨ ਤਿਆਰ ਕਰਵਾਇਆ। ਆਪਣੀ ਇਸਤਰੀ ਅਤੇ ਬੇਟੀ ਕੋਲੋਂ ਭੋਜਨ ਦੇ ਥਾਲ ਚੁਕਵਾ ਕੇ ਗੁਰੂ ਮਹਾਰਾਜ ਜੀ ਦੇ ਕੋਲ ਲੈ ਆਇਆ। ਉਹ ਜਿਹੜਾ ਸ਼ਾਹੂਕਾਰ ਸੀ, ਇਸ਼ਨਾਨ ਕਰਕੇ ਗੁਰੂ ਜੀ ਨੂੰ ਮੱਥਾ ਟੇਕ ਕੇ ਆਪਦੇ ਘਰੇ ਗਿਆ। ਘਰ ਜਾ ਕੇ ਉਹਨੇ ਆਪਣੇ ਘਰ ਵਾਲੀ ਤੋਂ ਭੋਜਨ ਤਰਿ ਤਿਆਰ ਕਰਵਾ ਕੇ ਆਪਣੀ ਬੇਟੀ ਨੂੰ ਨਾਲ ਲੈ ਕੇ ਅਤੇ ਘਰ ਵਾਲੀ ਨੂੰ ਨਾਲ ਲੈ ਕੇ ਥਾਲਾਂ ਵਿੱਚ ਭੋਜਨ ਪਰੋਸ ਕੇ ਗੁਰੂ ਜੀ ਕੋਲ ਆ ਗਏ।
ਭੋਜਨ ਦੇ ਥਾਲ ਗੁਰੂ ਜੀ ਨੇ ਤੇ ਮਰਦਾਨੇ ਅੱਗੇ ਰੱਖੇ। ਕਈ ਪ੍ਰਕਾਰ ਦੇ ਭੋਜਨ ਦੇਖ ਕੇ ਮਰਦਾਨਾ ਖੁਸ਼ ਹੋ ਗਿਆ। ਉਸ ਦੇ ਮਨ ਇੱਛਿਆ ਪੇਟ ਭਰ ਕੇ ਖਾਣਾ ਖਾਧਾ। ਭੋਜਨ ਦੇਖ ਕੇ ਮਰਦਾਨਾ ਖੁਸ਼ ਹੋ ਗਿਆ। ਉਹਦੇ ਮਨ ਭਾਉਂਦਾ ਖਾਣਾ ਸੀਗਾ, ਉਹਨੇ ਰੱਜ ਕੇ ਖਾਧਾ। ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕ ਲਿਆ ਤਾਂ ਕੁਛ ਸੀਤ ਪ੍ਰਸਾਦ ਥਾਲ ਵਿੱਚ ਛੱਡ ਦਿੱਤਾ। ਗੁਰੂ ਜੀ ਨੇ ਵੀ ਪ੍ਰਸ਼ਾਦਾ ਛਕਿਆ, ਥੋੜ੍ਹਾ ਜਿਹਾ ਗੁਰੂ ਜੀ ਨੇ ਥਾਲ ਵਿੱਚ ਸੀਤ ਪ੍ਰਸਾਦ ਛੱਡ ਦਿੱਤਾ। ਉਹ ਪ੍ਰਸਾਦ ਸ਼ਾਹੂਕਾਰ ਤੇ ਉਸਦੀ ਇਸਤਰੀ ਨੇ ਖਾ ਲਿਆ। ਉਹ ਜਿਹੜਾ ਪ੍ਰਸਾਦ ਸੀ ਨਾ, ਸ਼ਾਹੂਕਾਰ ਤੇ ਉਹਦੀ ਇਸਤਰੀ ਨੇ ਖਾ ਲਿਆ। ਉਹਨਾਂ ਦੇ ਕਪਾਟ ਖੁੱਲ੍ਹ ਗਏ, ਤਿੰਨ ਲੋਕਾਂ ਦਾ ਗਿਆਨ ਹੋ ਗਿਆ। ਉਹ ਤਾਂ ਆਪਣੇ ਆਪ ਹੀ ਸੱਤ ਮਾਰਗ ਦਾ ਉਪਦੇਸ਼ ਪੁੱਛਣ ਲੱਗੇ। ਉਹ ਭੋਜਨ ਛਕਣ ਨਾਲ ਉਹਨਾਂ ਦੇ ਕਪਾਟ ਖੁੱਲ੍ਹ ਗਏ, ਉਹਨਾਂ ਨੂੰ ਗਿਆਨ ਹੋ ਗਿਆ। ਉਹ ਆਪਣੇ ਆਪ ਹੀ ਸੱਤ ਮਾਰਗ ਦਾ ਉਪਦੇਸ਼ ਪੁੱਛਣ ਲੱਗੇ। ਸ੍ਰੀ ਗੁਰੂ ਜੀ ਨੇ ਨਿਹਾਲ ਹੋ ਕੇ ਉਹਨਾਂ ਦੋਹਾਂ ਜੀਆਂ ਨੂੰ ਰਿੱਧੀਆਂ ਸਿੱਧੀਆਂ ਬਖਸ਼ੀਆਂ। ਗੁਰੂ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਦੋਨਾਂ ਜੀਆਂ ਨੂੰ ਰਿੱਧੀਆਂ ਸਿੱਧੀਆਂ ਬਖਸ਼ਤੀਆਂ। ਆਖਦੇ ਨੇ ਕਿ ਇੱਕ ਉਸ ਤੋਂ ਸਾਹੂਕਾਰ ਸਾਧ ਹੋ ਗਿਆ। ਧਰਮ ਕਿਰਤ ਕਰਨ ਲੱਗਾ, ਗਰੀਬਾਂ ਕੋਲੋਂ ਵਿਆਜ ਲੈਣਾ ਛੱਡ ਦਿੱਤਾ। ਦਿਨ ਰਾਤ ਇੱਕ ਚਿੱਤ ਹੋ ਹੋ ਕੇ ਹੋ ਕਰਕੇ ਪਰਮਾਤਮਾ ਦਾ ਨਾਮ ਸਿਮਰਦਾ। ਸਾਹੂਕਾਰ ਧਰਮ ਦੀ ਕਿਰਤ ਕਰਨ ਲੱਗਾ, ਗਰੀਬਾਂ ਕੋਲੋਂ ਵਿਆਜ ਲੈਣੋਂ ਹਟ ਗਿਆ। ਦਿਨ ਰਾਤ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਲੱਗਾ। ਚੰਦਨ ਬਨ ਦੀ ਸੁਗੰਧੀ ਨੂੰ ਜਿਵੇਂ ਹਵਾ ਦੂਰ ਤੱਕ ਖਿਲਾਰ ਦਿੰਦੀ ਹੈ, ਤਿਵੇਂ ਸ੍ਰੀ ਗੁਰੂ ਮਹਾਰਾਜ ਜੀ ਦੇ ਸ਼ਹਿਰ ਆਉਣ ਦੀ ਖ਼ਬਰ ਖਿੱਲਰ ਗਈ। ਚੰਦਨ ਦੀ ਜਿਵੇਂ ਸੁਗੰਧੀ ਹਵਾ ਦੂਰ ਦੂਰ ਤੱਕ ਖਿਲਾਰ ਦਿੰਦੀ ਆ, ਉਵੇਂ ਗੁਰੂ ਜੀ ਨੂੰ ਸ਼ਹਿਰ ਵਿੱਚ ਆਉਣ ਦੀ ਖ਼ਬਰ ਸਾਰੇ ਖਿੱਲਰ ਗਈ। ਇੱਕ ਦੂਸਰੇ ਰਾਹੀਂ ਸਾਰੇ ਜੀਵਾਂ ਨੂੰ ਪਤਾ ਲੱਗ ਗਿਆ। ਜਿਹੋ ਜਿਹਾ ਕਿਸੇ ਨੂੰ ਦੁੱਖ ਸੀ, ਉਹ ਦੁੱਖ ਦੀ ਨਿਵਰਤੀ ਕਰਾਉਣ ਵਾਸਤੇ ਸਰੀਰਕ ਅਤੇ ਮਾਨਸਿਕ ਰੋਗੀ ਗੁਰੂ ਜੀ ਕੋਲ ਚੱਲ ਕੇ ਆਏ। ਸਾਰਿਆਂ ਨੂੰ ਪਤਾ ਲੱਗਿਆ, ਜਿਹੋ ਜਿਹਾ ਕਿਸੇ ਨੂੰ ਦੁੱਖ ਸੀ, ਸਰੀਰਕ ਰੋਗ ਸੀ, ਉਹ ਉਸ ਵਾਸਤੇ ਆਪਣੇ ਮਾਨਸਿਕ ਰੋਗੀ ਗੁਰੂ ਜੀ ਕੋਲ ਚੱਲ ਕੇ ਆਏ। ਉਹ ਕੈਸਾ ਕੈਸੀ ਰਾਜ ਦੇ ਰਾਜੇ ਦੇ ਘਰ ਪੁੱਤਰ ਧੀ ਕੋਈ ਨਹੀਂ ਸੀ। ਉਹ ਰਾਜਾ ਧਰਮੀ, ਪਰ ਕਿਸੇ ਨਾ ਕਿਸੇ ਪੂਰਬਲੇ ਕਰਮਾਂ ਕਾਰਨ ਉਸ ਨੂੰ ਔਲਾਦ ਦਾ ਘਾਟਾ ਸੀ। ਉਹ ਔਲਾਦ ਦੀ ਥੁੜ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕਰਦਾ ਸੀ। ਉੱਥੋਂ ਦਾ ਜਿਹੜਾ ਰਾਜਾ ਸੀ ਕੈਸੀ ਦਾ, ਉਹਦੇ ਘਰ ਪੁੱਤਰ ਧੀ ਕੋਈ ਨਹੀਂ ਸੀ। ਉਹ ਰਾਜਾ ਧਰਮੀ ਸੀ, ਪਰ ਕਿਸੇ ਪੂਰਬਲੇ ਕਰਮਾਂ ਕਾਰਨ ਉਸ ਨੂੰ ਔਲਾਦ ਦਾ ਘਾਟਾ ਸੀ। ਉਹ ਔਲਾਦ ਵੀ ਦੀ ਥੁੜ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕਰਦਾ ਸੀ।
ਉਸ ਦੀ ਰਾਣੀ ਪਦਮਾਵਤੀ ਬੜੀ ਸੁਘੜ, ਸੁਸ਼ੀਲ, ਗੁਣਵੰਤੀ ਤੇ ਦਇਆਵਾਨ ਸੀ। ਉਹਦੀ ਜਿਹੜੀ ਘਰ ਵਾਲੀ ਸੀ ਰਾਜੇ ਰਾਣੀ, ਉਹ ਬੜੀ ਸੁਘੜ, ਸਿਆਣੀ, ਸੀਤਲ, ਗੁਣਵੰਤੀ ਤੇ ਦਿਆਲੂ ਦਿਆਲੂ ਸੀ। ਦਾਸੀਆਂ ਵੀ ਉਸ ਦੇ ਦੁੱਖ ਨੂੰ ਮਹਿਸੂਸ ਕਰਦੀਆਂ ਸਨ। ਜਿਹੜੀਆਂ ਉਹਦੀਆਂ ਗੋਲੀਆਂ ਸੀ, ਉਹ ਵੀ ਉਹਦੇ ਦੁੱਖ ਨੂੰ ਮਹਿਸੂਸ ਕਰਦੀਆਂ ਸਨ। ਦਾਸੀਆਂ ਨੇ ਰਾਜੇ ਰਾਣੀ ਨੂੰ ਆਖਿਆ ਕਿ ਤੁਸਾਂ ਦੇ ਰਾਜ ਵਿੱਚ ਇੱਕ ਮਹਾਤਮਾ ਆਏ ਹਨ, ਉਹਨਾਂ ਕੋਲੋਂ ਪੁੱਤਰ ਮੰਗੇ। ਗੋਲੀਆਂ ਨੇ ਰਾਜੇ ਦੇ ਰਾਣੀ ਨੂੰ ਆਖਿਆ ਵੀ ਤੁਹਾਡੇ ਰਾਜ ਵਿੱਚ ਇੱਕ ਮਹਾਤਮਾ ਆਏ ਆ, ਤੁਸੀਂ ਉਹਨਾਂ ਕੋਲੋਂ ਪੁੱਤਰ ਮੰਗੋ। ਰਾਣੀ ਨੇ ਰਾਜੇ ਨੂੰ ਆਖਿਆ। ਦੋਹਾਂ ਜੀਆਂ ਨੇ ਬੈਠ ਕੇ ਸਲਾਹ ਕੀਤੀ ਅਤੇ ਗੁਰੂ ਜੀ ਕੋਲ ਆ ਗਏ। ਸ੍ਰੀ ਗੁਰੂ ਜੀ ਦੇ ਚਰਨ ਪਰ ਮੱਥਾ ਟੇਕ ਕੇ ਬੈਠ ਗਏ। ਉਸ ਸਮੇਂ ਗੁਰੂ ਜੀ ਇਹ ਸ਼ਬਦ ਉਚਾਰ ਰਹੇ ਸਨ ਕਿ ਪਰਮਾਤਮਾ ਦੀ ਭਗਤੀ ਵਿੱਚ ਮਗਨ ਕਰੀ ਜਾਂਦੇ ਸਨ। ਕੀਤਾ ਕਹਾ ਕਰੇ ਮਨ ਮਾਨ ਮਨ ਮਾਨ ਦੇਵਨ ਹਾਰੇ ਕੇ ਹੋਰ ਦਾਨ। ਸ਼ਬਦ ਦੇ ਭੋਗ ਪਿੱਛੋਂ ਗੁਰੂ ਜੀ ਅੱਗੇ ਰਾਜੇ ਨੇ ਬੇਨਤੀ ਕੀਤੀ, ਹੇ ਪਰਮਾਤਮਾ, ਆਪ ਪਰ ਮਹਾਤਮਾ, ਆਪ ਪਰਮਾਤਮਾ ਰੂਪ ਹੋ। ਮੈਂ ਰਾਜ ਭਾਗ ਦੇ ਹੁੰਦਿਆਂ ਹੋਇਆਂ ਇੱਕ ਪੁੱਤਰ ਦੇ ਨਾ ਹੋਣ ਕਰਕੇ ਦੁਖੀ ਹਾਂ। ਇਸ ਵਾਸਤੇ ਮੇਰੇ ਉੱਪਰ ਦਇਆ ਕਰੋ, ਈਸ਼ਵਰ ਕੋਲੋਂ ਇੱਕ ਪੁੱਤਰ ਦਾਨ ਲੈ ਦੇਵੋ। ਇਸ ਤਰ੍ਹਾਂ ਹੀ ਰਾਣੀ ਨੇ ਪ੍ਰਾਰਥਨਾ ਕੀਤੀ। ਰਾਜਾ ਗੁਰੂ ਜੀ ਨੂੰ ਕਹਿੰਦਾ ਵਾ ਵੀ ਤੁਸੀਂ ਮਹਾਤਮਾ ਵਾਂ, ਤੁਸੀਂ ਪਰਮਾਤਮਾ ਕੋਲੇ ਮੇਰੀ ਅਰਜ਼ ਕਰੋ, ਮੈਨੂੰ ਇੱਕ ਪੁੱਤਰ ਦਵਾ ਦਿਓ। ਕਰਦੇ ਪ੍ਰਾਰਥਨਾ ਕਰਦਿਆਂ ਕਰਦਿਆਂ ਰਾਣੀ ਦੀਆਂ ਅੱਖਾਂ ਵਿੱਚ ਜਲ ਆ ਗਿਆ। ਰਾਜੇ ਰਾਣੀ ਦੀ ਸ਼ਰਧਾ ਭਗਤੀ ਤੇ ਪੁੱਤਰ ਦੀ ਭੁੱਖ ਦੇਖ ਕੇ ਦਿਆਲੂ ਪ੍ਰੀਤਮ ਮਿਹਰ ਕੀਤੀ। ਉਸ ਵੇਲੇ ਦੋ ਲੌਂਗ ਤੇ ਇੱਕ ਇਲਾਇਚੀ ਦਿੱਤੀ। ਕਰਤਾਰ ਅੱਗੇ ਬੇਨਤੀ ਕੀਤੀ ਕਿ ਰਾਜੇ ਦੇ ਘਰ ਪੁੱਤਰ ਹੋਣ, ਰਾਣੀ ਦੀ ਕੁੱਖ ਹਰੀ ਹੋਵੇ। ਲੌਂਗ ਤੇ ਇਲਾਇਚੀ ਬਖਸ਼ ਕੇ ਗੁਰੂ ਜੀ ਨੇ ਬਚਨ ਕੀਤਾ, ਹੇ ਰਾਜਨ। ਗੁਰੂ ਜੀ ਨੇ ਉਹਦੇ ਘਰ ਵਾਲੀ ਨੂੰ ਦੋ ਲੌਂਗ ਤੇ ਇੱਕ ਇਲਾਇਚੀ ਦਿੱਤੀ। ਕਰਤਾਰ ਅੱਗੇ ਬੇਨਤੀ ਕੀਤੀ ਵੀ ਹੇ ਮਹਾਰਾਜ, ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੋ, ਰਾਣੀ ਦੀ ਕੁੱਖ ਹਰੀ ਹੋ ਜਾਵੇ। ਹੇ ਰਾਜਨ, ਕਰਤਾਰ ਦੇ ਨਾਮ ਦਾ ਸਿਮਰਨ ਕਰਨਾ, ਗਰੀਬਾਂ ਵਾਸਤੇ ਸਦਾ ਵਰਤ ਲਾਉਣਾ, ਧਰਮਸ਼ਾਲਾ ਬਣਵਾਉਣੀਆਂ, ਸੜਕਾਂ 'ਤੇ ਰੁੱਖ ਲਗਵਾਉਣੇ, ਕਿਸੇ ਨੂੰ ਤੰਗ ਨਹੀਂ ਕਰਨਾ, ਦੁਖੀ ਜੀਵਾਂ ਉੱਤੇ ਦਇਆ ਕਰਨੀ। ਗੁਰੂ ਜੀ ਨੇ ਕਿਹਾ, ਧਰਮਸ਼ਾਲਾ ਬਣਵਾਓ, ਲੰਗਰ ਲਾਓ, ਸੜਕਾਂ 'ਤੇ ਰੁੱਖ ਲਾਓ, ਕਿਸੇ ਨੂੰ ਤੰਗ ਨਹੀਂ ਕਰਨਾ, ਦੁਖੀ ਜੀਵਾਂ ਉੱਤੇ ਦਇਆ ਕਰਨੀ, ਤੇਰੇ ਘਰ ਦੋ ਪੁੱਤਰ ਤੇ ਇੱਕ ਪੁੱਤਰੀ ਹੋਵੇਗੀ। ਪੁੱਤਰਾਂ ਨੂੰ ਪਾ ਕੇ ਹੰਕਾਰ ਨਾ ਕਰਨਾ, ਹੰਕਾਰ ਸਾਰੀਆਂ ਬਿਮਾਰੀਆਂ ਦਾ ਮੂਲ ਹੈ।
ਜਦ ਤੇਰੇ ਘਰ ਪੁੱਤਰ ਹੋ ਗਏ, ਹੰਕਾਰ ਨਹੀਂ ਕਰਨਾ। ਹੰਕਾਰ ਸਾਰੀਆਂ ਬਿਮਾਰੀਆਂ ਦਾ ਮੂਲ ਆ। ਪੂਰਬਲੇ ਜਨਮਾਂ ਵਿੱਚ ਹੰਕਾਰ ਹੀ ਕੀਤਾ ਸੀ, ਜਿਸ ਦਾ ਫਲ ਪੁੱਤਰ ਦਾ ਘਾਟਾ ਹੈ। ਪਿਛਲੇ ਜਨਮ ਵਿੱਚ ਵੀ ਤੈਂ ਹੰਕਾਰ ਕੀਤਾ ਸੀ, ਉਹਦੇ ਕਾਰਨ ਤੇਰੇ ਘਰੇ ਪੁੱਤਰ ਨਹੀਂ ਹੋਇਆ। ਕਰਤਾਰ ਨੇ ਤੇਰੇ ਮੱਥੇ ਦੇ ਲੇਖ ਬਦਲ ਦਿੱਤੇ ਹਨ। ਕਹੋ ਪੰਜ ਵਾਰ ਸਤਿਨਾਮ, ਸਤਿ ਕਰਤਾਰ, ਸਤਿ ਕਰਤਾਰ, ਸਤਿ ਕਰਤਾਰ। ਰਾਜੇ ਤੇ ਰਾਣੀ ਨੇ ਪੰਜ ਵਾਰ ਸਤਿਨਾਮ ਸਤਿ ਕਰਤਾਰ ਦਾ ਸਿਮਰਨ ਕੀਤਾ। ਰਾਜਾ ਰਾਣੀ ਗੁਰੂ ਜੀ ਨੂੰ ਰਾਜ ਮਹਿਲ ਵਿੱਚ ਲੈ ਗਏ। ਬੜੇ ਹੀ ਸਤਿਕਾਰ ਕੀਤਾ। ਕਈ ਹਜ਼ਾਰ ਸਾਧੂਆਂ ਨੂੰ ਭੋਜਨ ਛਕਾਇਆ। ਸੱਤ ਰਾਤਾਂ ਸਤਸੰਗ ਕਰਵਾਇਆ। ਗੁਰੂ ਜੀ ਤੁਰਨ ਲੱਗੇ ਤਾਂ ਰਾਜੇ ਨੇ ਵਿਆਕੁਲ ਹੋ ਕੇ ਬੇਨਤੀ ਕੀਤੀ, ਹੇ ਦਾਤਾ, ਸਾਨੂੰ ਮੁੜ ਦਰਸ਼ਨ ਕਦੋਂ ਹੋਣਗੇ? ਚੰਗਾ ਤਾਂ ਹੈ ਇੱਥੇ ਰਹੋ, ਪਰ ਜੇ ਜਾਣਾ ਹੀ ਬਣਦਾ ਹੈ ਤਾਂ ਦੱਸੋ ਕਦੋਂ ਆਵੋਗੇ? ਰਾਜਾ ਗੁਰੂ ਜੀ ਨੂੰ ਕਹਿੰਦਾ ਵਾ ਵੀ ਹੁਣ ਤੁਹਾਡੇ ਦਰਸ਼ਨ ਕਦੋਂ ਹੋਣਗੇ? ਵੀ ਮੈਂ ਤਾਂ ਕਹਿਣਾ ਤੁਸੀਂ ਇੱਥੇ ਹੀ ਰਹੋ, ਜੇ ਤੁਸੀਂ ਜਾਣਾ ਹੀ ਆ ਤਾਂ ਫਿਰ ਕਦੋਂ ਵਾਪਸ ਆਵੋਗੇ? ਹੇ ਰਾਜਨ, ਜਦੋਂ ਅਸਾਂ ਦੇ ਦਰਸ਼ਨ ਕਰਨੇ ਹੋਣੇ ਹੋਣ ਤਦੋਂ ਕੜਾਹ ਪ੍ਰਸ਼ਾਦ ਤਿਆਰ ਕਰਕੇ ਅਰਦਾਸ ਕਰਨੀ, ਦਰਸ਼ਨ ਹੋ ਜਾਇਆ ਕਰਨਗੇ। ਇਹ ਆਖ ਕੇ ਗੁਰੂ ਜੀ ਨੇ ਉਸ ਨਗਰੀ ਨੂੰ ਛੱਡਿਆ। ਨਗਰੀ ਦੀ ਹੱਦ ਤੱਕ ਸੰਗਤਾਂ ਤੋਰਨ ਵਾਸਤੇ ਆਈਆਂ। ਸਾਰੀ ਸੰਗਤ ਆਖ ਰਹੀ ਸੀ, ਧੰਨ ਗੁਰੂ ਨਾਨਕ ਜੀ, ਸਤਿ ਕਰਤਾਰ, ਸਤਿਨਾਮ। ਜੇ ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਹੋ ਭੁੱਲ ਚੁੱਕ ਹੋ ਗਈ ਹੋਵੇ, ਅੱਗੇ ਇਹ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ, ਮੇਰਾ ਭਰਿਆ ਸਿਰ 'ਤੇ ਹੱਥ ਰੱਖਣਾ, ਆਪਦੇ ਚਰਨਾਂ ਨਾਲ ਜੋੜ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।